ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਪ੍ਰਤਾਪ ਸਿੰਘ ਸ਼ਾਹ ਨੂੰ ਮਿਲਾ ਦਿਆਂਗੇ। ਮੰਨ ਲਓ ਪੰਜ ਛੇ ਐਨੀਮਲ ਵੀਡੀਓ ਦੇ ਵਿੱਚ ਵਿਖਾ ਦਿਆਂਗੇ, ਕਿੰਨਾ ਕਿੰਨਾ ਦੁੱਧ ਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਪੁੱਛਦੇ ਆ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰਨੀ ਆ। ਤੁਹਾਡਾ ਵੱਡਾ ਧੰਨਵਾਦ। ਇਹਨਾਂ ਦੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹ ਆਪਦੀ ਤੁਹਾਡੀ ਨਿਰਖ ਪਰਖ ਤੁਹਾਡੀ ਤਸੱਲੀ ਆ। ਜੇ ਤੁਹਾਡੀ ਰੂਹ ਨੂੰ ਤਸੱਲੀ ਆ ਤਾਂ ਖਰੀਦਦਾਰੀ ਕਰਨੀ ਆ। ਅਸੀਂ ਤੁਹਾਨੂੰ ਵੀਡੀਓ ਵਿਖਾ ਦੇਣੀ, ਇਹਨਾਂ ਵਿਚਾਰਿਆਂ ਨੇ ਆਪਦੀ ਤਸੱਲੀ ਕਰਕੇ ਲੈ ਜਾਂਦੀਆਂ, ਤੁਸੀਂ ਗਾਂਹ ਲੈ ਜਾਣੀਆਂ। ਵੇਖਿਓ ਵੀਡੀਓ ਐਂਡ ਤੱਕ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ ਮਿਲਾਈਏ ਤੁਹਾਨੂੰ ਪ੍ਰਤਾਪ ਸਿੰਘ ਸ਼ਾਹ।
ਉਹਦੀ ਉਮਰ ਐਸੇ ਕੰਮ ਦੀ।
ਪ੍ਰਤਾਪ ਸਿੰਘ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਚੜ੍ਹਦੀ।
ਚੜ੍ਹਦੀ ਕਲਾ, ਕੰਮਕਾਰ ਵੀ ਆ, ਠੰਡ ਵੀ ਬਹੁਤ ਆ ਹਨਾ।
ਮੈਂ ਨਾ ਠੰਡ ਆ ਜੀ, ਨਿਕਲੇ ਆਵੇ ਪੰਜ ਵਜੇ ਤੇ ਰੋਟੀ ਖਾਣੀ ਆ ਜੀ।
ਵੇਖ ਲਾ, ਅਗਲਾ ਕਹਿ ਦਿੰਦਾ ਰਜਾਈ 'ਚ ਬੈਠਾ ਹੀ।
ਹਾਂ, ਆਖ ਦਿੰਦਾ ਵਾ ਐ ਆ ਤੇ ਉਹ ਆ, ਮੈਂ ਨਾ ਆਖ ਦਿੰਦਾ, ਆਖਣਾ ਸੌਖਾ ਕਰਨਾ ਔਖਾ ਜੀ।
ਹਾਂ, ਕਰਨਾ ਬਹੁਤ ਔਖਾ, ਜਾਨਵਰ ਠੰਡ 'ਚ ਲੱਭਣੇ ਵੀ ਬਹੁਤ ਔਖੇ ਆ।
ਬਸ ਬਸ, ਹਾਂ, ਪੰਜ ਵਜੇ ਤੇ ਨਿਕਲੇ ਹੁੰਦੇ ਆ, ਚਲੋ ਤੁਸੀਂ ਆ ਗਏ ਹੁਣ, ਰੋਟੀ ਵੀ ਖਾਣੀ ਆ ਤੇ ਕੋਈ ਗੱਲ ਨਹੀਂ, ਚਲੋ ਚੱਲੀ ਜਾਂਦਾ ਜੀ ਕੰਮ ਇਦਾਂ ਹੀ।
ਸਹੀ ਗੱਲ ਆ ਯਾਰ। ਹਾਂਜੀ, ਐਡਰੈਸ
ਹਾਂਜੀ ਹਾਂਜੀ। ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਇਹਨਾਂ ਨੰਬਰਾਂ ਤੇ ਸੰਪਰਕ ਕਰ ਲੇ।
ਹਾਂਜੀ ਹਾਂਜੀ। ਬਾਕੀ ਬੇਨਤੀ ਇਹੋ ਹੀ ਹੁੰਦੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਇਓ ਜੀ। ਤੇ ਪਹਿਲੀ ਗੱਲ ਤੇ ਘਰੇ ਆਓ, ਤਸੱਲੀ ਕਰਕੇ ਖੜੋ ਜੀ।
ਹਾਂ, ਸਿਆਣੀ ਗੱਲ ਆਪਦੀ ਨਿਰਖ ਪਰਖ ਤਸੱਲੀ ਕਰਕੇ ਖਰੀਦ ਲਓ ਹਨਾ, ਸਿਆਣੀ ਗੱਲ।
ਹਾਂਜੀ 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 ਹਾਂਜੀ। ਤੇ ਠੰਡ ਠੰਡਿਆ ਚਲੋ ਇਹ ਆ ਵੀ ਜਿੱਦਾਂ ਪੰਜ ਆ ਜੀ ਜਾਨਵਰ ਤਾਂ ਤੈਨੂੰ ਪਤਾ ਹੁੰਦੇ ਬਾਬੇ ਦੀ ਕਿਰਪਾ ਨਾਲ, ਦਸ ਜਾਇਆ ਨਹੀਂ ਜਾਂਦੇ ਕਿਸੇ ਬੰਨੇ, ਇੱਕ ਹੈਗਾ ਡੰਗਰ ਘੱਟ ਆ, ਜਾਈਦਾ ਤੇ ਮੁੱਲ ਲੋਕ ਬਟੰਗਾ ਕਰਦੇ ਆ ਜੀ।
ਤੇ ਕਿੰਨੇ ਵਿਖਾਉਣੇ ਅੱਜ ਜਾਨਵਰ ਫਿਰ? ਪੰਜ। ਹਾਂ, ਗਾਂ ਫਿਰ ਗਾਂ ਵੇਚਣੀਆਂ ਕਰਨੀਆਂ ਔਖੀਆਂ ਹੋ ਜਾਂਦਾ ਹਨਾ ਮਾਲ।
ਹਾਂਜੀ ਹਾਂਜੀ। ਚਲੋ ਆਪਣਾ ਨਾਲੇ ਆਪਣਾ ਨਾਂ ਜਦੋਂ ਅਗਲਾ ਸੁਣਦਾ, ਅਗਲਾ ਆਂਦਾ ਭਾਅ ਹੋਣਾ ਇਤੋਂ ਭਾਅ ਹੋਣਾ, ਤੇ ਜੇ ਆਪਾਂ ਹੀ ਬੇਭਾਅ ਕਰਤਾ ਤੇ ਫਿਰ ਭਾਅ ਕਿੱਥੋਂ ਲਊ ਅਗਲਾ?
ਹਾਂ, ਸਹੀ ਗੱਲ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਇਹ ਤੋਂ ਕਰ ਲਈਏ ਸ਼ੁਰੂ। ਲਿਆ ਬਾਹਰ ਇਹਨੂੰ, ਨਾਲੇ ਦੱਸ ਦੇ ਡਿਟੇਲ ਇਹਦੀ।
ਹਾਂਜੀ, ਇਹ ਝੋਟੀ ਦੂਜਾ ਸੂਆ,
ਹਾਂਜੀ,
ਸੂਈ ਨੂੰ ਹੋਏ ਜੇ ਢਾਈ ਕੁ ਮਹੀਨੇ ਤਿੰਨ।
ਠੀਕ ਹੈ। ਢਾਈ ਤਿੰਨ ਮਹੀਨੇ ਸੂਈ ਨੂੰ, ਦੂਜਾ ਸੂਆ।
ਹਾਂਜੀ ਹਾਂਜੀ। ਤੇ ਮਾਲ ਨਾ ਅੱਜ ਹੀ ਚੋ ਚਾ ਕੇ ਲਿਆਂਦਾ ਸਾਰਾ, ਤੇ ਡੰਗਰ ਹੈਗੇ ਪਹਿਲੇ ਪਰਸੋਂ ਤੁਹਾਡੇ ਨਾਲ ਜ਼ਿਕਰ ਕੀਤਾ ਤੇ ਮੁੜ ਕੇ ਤੁਹਾਨੂੰ ਵੀ ਕੰਮ ਹੀ ਤੇ ਮਾਲ ਵੇਚ ਗਿਆ।
ਠੀਕ ਆ, ਚਲੋ ਵਿਕ ਜਾਣਾ ਚਾਹੀਦਾ ਕਿਸੇ ਭਰਾ ਦਾ ਵੀ।
ਤੇ ਸੂਈ ਨੂੰ ਢਾਈ ਤਿੰਨ ਮਹੀਨੇ, ਦੁੱਧ ਅੱਠ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਆ,
ਬਣੀ ਵੀ ਦੱਸੀ ਕੋਈ ਉਹਨਾਂ ਥੋੜੇ ਬਹੁਤੇ ਟਾਈਮ ਦੀ, ਪਰ ਆਪਾਂ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਠੀਕ ਆ,
ਹਾਂਜੀ ਹਾਂਜੀ।
ਓਕੇ।
ਰੇਟ ਬਾਕੀ ਜਾਇਜ਼ ਹੀ ਆ ਜੀ, ਰੇਟ ਦੁੱਧ ਵਾਲਾ ਹੀ ਆ।
ਰੇਟ ਦੁੱਧ ਵਾਲਾ।
ਹਾਂ, ਦੁੱਧ ਦੇ ਹਿਸਾਬ ਨਾਲ ਰੇਟ ਕਰਨਾ ਆਪਾਂ।
ਠੀਕ ਆ ਜੀ।
ਹੂੰ
ਕਿੰਨੇ ਦੀ ਪਹੁੰਚ ਪੂੰਚ ਕਿਵੇਂ ਕਰਨੀ ਇਹਦੀ?
ਅਠਵੰਜਾ 'ਚ ਪਹੁੰਚ।
ਪੰਜਾਹ ਤੇ ਅੱਠ,
ਹਾਂ, ਗੱਡੀ ਕੋ ਆਪ ਦੀ ਲੈ ਪੂਰੇ ਪਚਵੰਜਾ ਦੀ ਦੇਣੀ ਆ।
ਪੂਰੇ ਪਚਵੰਜਾ ਦੀ।
ਹਾਂਜੀ ਹਾਂ
ਮਾਲ ਅੱਗੇ ਨਾਲੋਂ ਤੇਜ਼ ਆ ਹਨਾ?
ਹਾਂ ਤੇਜ਼ ਹੈ ਜੀ, ਆਪਾਂ ਨੂੰ ਵੀ ਤੇਜ਼ ਹੀ ਮਿਲਣ ਦਿਆ ਵਾ। ਹਾਂਜੀ, ਗਾੜੀ ਆ ਵੱਡੀ ਮਹੀਂ ਜੇ, ਜਫਰਾਬਾਦੀ ਚ ਆਉਂਦੀ ਆ, ਬੱਚਾ ਮਰਿਆ ਜੇ, ਬੂਛੀ ਤੇ ਮਿਲਦੀ ਆ।
ਓਕੇ, ਠੀਕ ਆ। ਹਾਂ, ਬੱਚਾ ਮਰਿਆ ਬੂਸ਼ੀ ਤੇ ਆ।
ਹਾਂਜੀ ਹਾਂਜੀ।
ਓਕੇ, ਲਿਆ ਇਹਨੂੰ ਵੀ ਬਾਹਰ।
ਸੂਈ ਨੂੰ ਇਹ ਜੇ ਇਹਨੂੰ ਕੋਈ ਮਹੀਨਾ ਡੇਢ ਮਹੀਨਾ, ਦੁੱਧ ਅੱਠ ਲੀਟਰ ਇਹਦੇ ਥੱਲੇ।
ਅੱਠ ਲੀਟਰ ਦੁੱਧ ਆ, ਬੂਸ਼ੀ ਤੇ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਬੂਛੀ ਤੇ ਜੀ
ਓਕੇ ਓਕੇ ਓਕੇ।
ਦੁੱਧ ਅੱਠ ਲੀਟਰ ਹੋਊਗਾ।
ਜਫਰਾਬਾਦੀ ਆ ਹਨਾ?
ਹਾਂਜੀ, ਜਫਰਾਬਾਦੀ
ਦੁੱਧ ਅੱਠ ਆ।
ਅੱਠ ਆ ਜੀ ਨੈਟ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਚੋਣ ਚਾਂ ਦੀ ਓਕੇ ਆ।
ਮੈਂ ਨਾ ਸੌ ਦੀ ਸੌ ਜੀ,
ਇਹ ਪਹੁੰਚ
ਸਾਢੇ ਚੁਰੰਜਾ ਚ ਪਹੁੰਚ ਸੌ ਕਿਲੋਮੀਟਰ ਦੀ। ਗੱਡੀ ਕੋ ਆਪ ਦੀ ਲੈ ਆਊਗਾ ਤੇ ਸਾਢੇ ਇਕਵੰਜਾ ਦੀ ਦੇਣੀ ਆ।
ਸਾਢੇ ਇਕਵੰਜਾ ਹਜ਼ਾਰ ਦੀ ਜੇ ਇੱਥੇ ਆ ਗਿਆ ਕੋਈ, ਜੇ ਘਰੇ ਮੰਗਾਉਣੀ ਆ ਸਾਢੇ ਚੁਰੰਜਾ ਦੀ।
ਹਾਂਜੀ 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 ਹਾਂਜੀ, ਸਾਢੇ ਚੁਰੰਜਾ ਦੀ।
ਓਕੇ, ਤੇ ਆਹ ਵਾਲੀ
ਇਹ ਵੀ ਭਾਜੀ ਜਫਰਾਬਾਦੀ ਚ ਆਉਂਦੀ ਆ।
ਠੀਕ ਆ।
ਇਹ ਵੀ ਮਹੀਂ ਥੱਲੇ ਦੁੱਧ ਹੈਗਾ ਜੇ ਨੌ ਦਸ ਲੀਟਰ ਹੀ, ਅੱਠ ਕਹਿ ਕੇ ਦੇਣੀ ਆਪਾਂ।
ਓਕੇ,
ਬੱਚਾ ਮਰਿਆ ਜੇ, ਸੂਈ ਮਹੀਨੇ ਦੀ।
ਮਹੀਨੇ ਦੀ ਸੂਈ, ਬੱਚਾ ਮਰਿਆ।
ਹਾਂਜੀ, ਬੱਚਾ ਮਰਿਆ।
ਓਕੇ ਓਕੇ,
ਬੂਛੀ ਆ ਜੀ ਇਹਦੀ, ਇਹ ਵੀ ਬੂਛੀ ਤੇ ਮਿਲਦੀ।
ਬੂਛੀ ਹੈਗੀ ਇਹਦੀ।
ਹਾਂਜੀ।
ਹੁਣ ਤਾਂ ਮਰਨ ਦਾ ਡਰ ਮੁੱਕ ਗਿਆ ਫਿਰ, ਬੂਛੀ ਹੋ ਗਈ ਦਾ ਕਹਣੀ ਨਾ ਉਹਨੂੰ ਠੰਡ ਲੱਗੇ।
ਚਾਰੂ ਏਡੀ ਆ, ਚਾਰੂ ਏਡੀ ਆ ਵੀ ਖੁਰਲੀ ਦਾ ਮੂੰਹ ਨਹੀਂ ਪੁੱਟਦੀ ਹੈ।
ਚਾਰੂ ਬਾਹਲੀ ਹੈ ਹਨਾ, ਧੱਕੇ ਮਾਰ ਮਾਰ ਤੋਰਨੀ ਪੈਂਦੀ।
ਹਾਂ, ਮੈਂ ਨਾ ਲਾਗੇ ਗਵਾਂਢਣ ਦਾ ਵੀ ਆਂਦੀ ਮਈਏ ਖਾ ਜਾਂਦੇ, ਜਿਹੜੀ ਨਾਲ ਬੱਧੀ ਮੈਂ ਉਹਦਾ ਵੀ ਆਂਦਾ, ਆਂਦੀ ਮੇਰੇ ਗਾੜੀ ਚਾਹੀਦਾ।
ਹਾਂ, ਆਂਦੀ ਦੂਜੀ ਨੂੰ ਨਹੀਂ ਖਾਣ ਦਿੰਦੀ, ਤੁਰਦੀ ਬੜੀ ਮਸ਼ਕ ਮਸ਼ਕ ਹੈ ਨਾ।
ਨਾ ਨਾ ਨਾ। ਹਾਂਜੀ, ਲੋਹੀ ਆ ਨਾ, ਲੋਹੀ ਚ ਆਉਂਦੀ ਜੇ ਮੱਝ ਨਾਲ।
ਲੋਹੀ ਚ ਆ ਗਈ, ਦੁੱਧ ਨੂੰ ਖਰੀਆਂ ਹੁੰਦੀਆਂ।
ਹਾਂ ਹਾਂਜੀ ਹਾਂਜੀ ਹਾਂਜੀ। ਮੈਂ ਲੋਹੀ ਤੇ ਜ਼ਮੀਨ ਰੋਹੀ,
ਹੂੰ, ਓਕੇ।
ਬਾਕੀ ਗਾੜੀ ਭੈਣ ਭਰਾਵਾਂ।
ਪ੍ਰਤਾਪ ਸਿੰਘ ਸ਼ਾਹ ਦੇ ਭਾ
ਹਾਂ,
ਭਾ ਵਿਕਦਾ ਹਨਾ, ਸਹੀ ਗੱਲ ਆ। ਇਹਦਾ
ਇਹਦੀ ਜੀ ਪਚਵੰਜਾ ਚ ਪਹੁੰਚ, ਗੱਡੀ ਕੋ ਆਪ ਦੀ ਲੈ ਆਊਗਾ ਬਵੰਜਾ ਦੀ।
ਓਕੇ ਬਵੰਜਾ ਹਜ਼ਾਰ,
ਹੋਰ ਇੱਕ ਹਜ਼ਾਰ ਛੱਡ ਦਿੰਦੇ, ਚੁਰੰਜਾ ਚ ਪਹੁੰਚ, ਗੱਡੀ ਕੋ ਆਪ ਦੀ ਲੈ ਆਊਗਾ ਪੂਰੇ ਇਕਵੰਜਾ ਦੀ ਦੇਣੀ।
ਇਕਵੰਜਾ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਸੌ ਦੀ ਸੌ ਜੀ, ਚੋਗੇ ਖੜੇ ਬਈ।
ਚੋਣ ਚਾਣ ਸੌ ਦੀ ਸੌ, ਇੱਕ ਰੰਗ ਕਾਲੀ ਓਏ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ। ਇੱਕ ਆ।
ਗਾੜੀ ਵੱਡੀ ਮਹੀਂ ਜੇ ਕੋਠੇ ਜਿੱਡੀ, ਇਹ ਨਹੀਂ।
ਅੱਛਾ, ਇਹਦਾ ਕੀ ਹਿਸਾਬ ਆ?
ਇਹ ਬਈ ਸੂਈ ਜੇ ਮੈਂ ਮਹੀਨੇ ਦੀ ਡੇਢ ਦੀ ਲਾਵੇ, ਇਹਦੀ ਵੀ ਬੂਛੀ ਆ ਮੱਝ ਦੀ, ਮਿਲਦੀ ਮੈਂ ਭਾੜੇ ਤੇ ਆ।
ਓਕੇ, ਠੀਕ ਆ
ਬੂਛੀ ਗਾੜੀ ਰੱਖ ਕੇ ਤੇ ਨਾਲ ਭਾੜਾ ਪਾ ਦਈਦਾ, ਤੇ ਮੰਨ ਲਓ ਹਿਲਦੀ ਨਹੀਂ ਆ, ਮਿਲਦੀ ਭਾੜੇ ਤੇ ਹੀ ਜਿੱਦਾਂ ਧਾਰ ਤੇ।
ਠੀਕ ਆ ਠੀਕ ਆ।
ਤੇ ਦੁੱਧ ਹੋਊਗਾ ਚਵਾਵਾਂ ਨੌ ਦਸ ਲੀਟਰ, ਅੱਠ ਕਹਿ ਕੇ ਦੇਣੀ ਆਪਾਂ, ਪੱਕਾ ਜਿਹੜਾ ਲੋਹੇ ਵਰਗਾ।
ਕੱਦ ਕੁੱਦ ਬਹੁਤ ਹੀ ਹੈ।
ਹਾਂ, ਮੈਂ ਨਾ ਦੁੱਧ ਨੌ ਦਸ ਲੀਟਰ ਹੀ ਹੋਊਗਾ।
ਠੀਕ ਆ।
ਕਿਸੇ ਵੇਲੇ ਡੰਗਰ ਠੰਡ ਆ, ਤੁਹਾਨੂੰ ਪਤਾ ਇੱਕ ਅੱਧੇ ਲੀਟਰ ਦਾ ਡੰਗਰ ਕਰ ਹੀ ਜਾਂਦਾ।
ਨਹੀਂ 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 ਵੀਰ, ਮੈਂ ਨਾ ਬੰਦੇ ਕੰਬਾਈ ਜਾਂਦਾ।
ਹਾਂਜੀ ਹਾਂਜੀ।
ਤੇ ਇਹ ਵਿਚਾਰੀਆਂ ਕੀ ਕਰਨ ਹਨਾ,
ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ ਜੀ।
ਅਗਲੇ ਆਪਦੀ ਸਮਝ ਹੀ ਲਾਈ ਜਾਣ ਯਾਰ।
ਸੂਏ ਤੇ ਅੱਜ ਦੱਸੇ ਨਹੀਂ ਆਪਾਂ, ਅਗਲਾ ਆਪਦੀ ਸਮਝੀ ਵੇਖੇ।
ਬਸ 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 ਬਸ, ਸਿਆਣੀ ਗੱਲ।
ਹਾਂ, ਆਪਣੀ ਵੱਲੋਂ ਕੋਈ ਦਹਵਾਂ ਵਾਲੇ ਆਪਾਂ ਨੂੰ ਨਹੀਂ ਗੁੱਸਾ ਕੋਈ।
ਪਰ ਐਂ ਆ ਕਿਤੇ ਗਾਂਹ ਕੋਈ ਵੈਗ ਸਿਰ ਕਰ ਲੇ ਚੰਗੀ ਆ।
ਡੇਢ ਦੀ ਮਹੀਂ ਆ।
ਹਾਂ
ਹਾਂ, ਆ ਮੇਰਾ ਵੇਖ ਲੈ, ਚਲੋ ਫੇਰ ਆਖਣਾ ਕਈਆਂ ਇਹਦਾ ਕਿਤੇ ਕਿੱਡਾ ਕੱਦ ਆ, ਪਰ ਪੰਜ ਫੁੱਟ ਤੋਂ ਸਾਢੇ ਪੰਜ ਫੁੱਟ ਮੈਂ ਦੀ ਹਾਈਟ ਆ।
ਨਹੀਂ, ਬਹੁਤ ਵੇਲ ਕਰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂ ਹਾਂ
ਵੱਡੀ ਮੈਂ ਆ ਸੱਜਣੋ, ਚਲੋ ਗਾਂਹ ਇਹਦਾ ਕੋਈ ਸਮਾਂ ਕਿ ਜਾਂ ਉਹ ਮਹਾਰਾਜ ਨੂੰ ਪਤਾ ਤੇ, ਪਰ ਵੱਡੀ ਬਹੁਤ ਆ।
ਹਾਂਜੀ ਹਾਂਜੀ।
ਫੁੱਲ ਵੇਖੋ, ਇਹ ਆਈ ਵੀ ਕਿਤੇ ਚੰਗੇ ਪੈਸੇ ਲਾ ਕੇ ਹੋਊਗੀ ਜਦੋਂ ਆਈ ਹੋਈ।
ਦੋ ਮਹੀਆਂ ਲਿਆਂਦੀਆਂ ਸੀ ਜੀ ਆਪਾਂ ਉਹਨਾਂ ਦੇ ਘਰੋਂ, ਤੇ ਆਪਾਂ ਤੋਕੜਾਂ ਗੱਭਣਾਂ ਮਹੀਆਂ ਆਪਣੇ ਤੋਂ ਖੜੀਆਂ ਬੰਦਿਆਂ ਉਹਨਾਂ ਏੜੀਆਂ, ਤੇ ਆਹ ਠੰਡ ਦਾ ਕਰਕੇ ਉਹਨਾਂ ਬੱਚੇ ਬੁੱਚੇ ਮਾਰ ਲਏ ਮੁੜ ਕੇ।
ਓਕੇ ਠੀਕ ਆ। ਇਹਦਾ
ਇਹ ਤਾਂ ਬਈ ਜਾਇਜ਼ ਹੀ ਆ, ਮਹੀਂ ਤੇ ਵਿਕ ਸਿਰ ਹੋਵੇ ਤੇ ਡੇਢ ਦੀ ਆ, ਜਾਇਜ਼ ਹੀ ਦੇਣੀ ਆ। ਸੱਤਰ ਚ ਕਰ ਦਈਏ ਪਹੁੰਚ,
ਤੂੰ ਵੇਖ ਹੁਣ, ਮੈਨੂੰ ਤਾਂ ਕੀ ਆ।
ਜੈਸਨੋ ਵਾਲੇ ਭਾ ਹੋਣੇ ਅਠਾਹਠ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੇ ਲਈ ਪੂਰੇ ਪੈਂਹਠ ਹਜ਼ਾਰ ਦੀ ਮਹੀਂ ਹੋਣੀ ਦੇਣੀ ਆ ਪੈਂਹਠ ਹਜ਼ਾਰ ਦੀ ਆਪਾਂ।
ਹਾਂ ਵਜਨ ਵਜਨ ਹੀ ਆ ਹਨਾ।
ਸਾਢੇ ਚੌਂਹਠ ਵਾਲਾ ਵੀ ਫੋਨ ਨਾ ਲਾਵੇ। ਹਾਂ ਹਾਂ, ਸਾਢੇ ਚੌਂਹਠ ਵਾਲਾ ਵੀ ਫੋਨ ਨਾ ਲਾਵੇ, ਪੈਂਹਠ ਹਜ਼ਾਰ ਦੀ ਦੇਣੀ ਆ।
ਉਹ ਨਹੀਂ ਠੀਕ ਆ, ਵਜਨ ਹੀ ਬਹੁਤ ਆ ਯਾਰ ਇਹਦਾ।
ਹਾਂਜੀ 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 ਹਾਂਜੀ। ਗਾੜੀ ਬਈ ਇਹ ਮਹੀਂ ਤਲੜਿਆ ਤੇ ਬੱਚਾ ਇਹਦਾ ਮਰ ਗਿਆ ਜੀ, ਇਹ ਵੀ ਬੂਛੀ ਤੇ ਮਿਲਦੀ ਆ।
ਕੱਢ ਲੈ ਇਹਨੂੰ ਵੀ। ਠੀਕ ਆ
ਦੁੱਧ ਅੱਠ ਲੀਟਰ ਜਿਹਦੇ ਥੱਲੇ।
ਠੀਕ ਆ ਠੀਕ।
ਹਾਂਜੀ ਹਾਂਜੀ
ਬੂਛੀ ਤੇ ਮਿਲਦੀ ਦੁੱਧ ਅੱਠ ਲੀਟਰ ਆ।
ਹਾਂਜੀ।
ਤਿਲ ਥਣੋਂ
ਮਗਰਲਾ ਥਣ ਤਲੜਿਆ ਜੀ।
ਮਗਰਲਾ ਥਣ ਤਿਲ।
ਹਾਂ, ਸੂਈ ਮਹੀਂ ਇਹਦੀ ਆਪਣੇ ਤੋਂ ਵੀਡੀਓ ਡਿਟੇਲ ਸਾਰੀ ਬਣੀ ਹੈਗੀ। ਸੂਈ ਮਹੀਂ ਇਹ ਸਿਰਫ ਦਸਾਂ ਪੰਦਰਾਂ ਦਿਨਾਂ ਦੀ, ਮਹੀਨੇ ਤੋਂ ਅੰਦਰ।
ਓਕੇ ਤਾਜੀ
ਹਾਂ, ਆਪਣੇ ਤੋਂ ਪ੍ਰੂਫ ਹੈ ਪੂਰਾ ਇਹਦਾ। ਮੈਂ ਦਾ ਮੈਲਾ ਨਾ ਮਾਰੇ ਅਗਲਾ, ਮੈਂ ਬਾਂਝੇ ਪੈਸੇ ਲੈ ਲਈ।
ਠੀਕ। ਬੜੀਆਂ ਵਿਰਲਾਂ ਵਰਲਾਂ ਹੀ ਥਣਾਂ ਦੀਆਂ ਇਹਦੇ
ਕੱਦ ਬੜਾ ਵੱਡਾ ਮਹੀਂ ਦਾ ਇਹ ਤੇ ਹੁਣ ਚਲੋ ਬੱਚਾ ਮਰ ਗਿਆ, ਬੱਚੇ ਦਾ ਵਟਾ ਲੱਗਣਾ, ਥਣ ਦਾ ਵੀ ਲੱਗਣਾ।
ਹੈਂ। ਇਹਦੀ
ਇਹਦੀ ਵੀ ਜਾਇਜ਼ ਹੀ ਹੈ ਜੀ।
ਹਾਂ
ਇਹਦੀ ਹੈਗੀ ਜੇ ਆਪਣਾ ਚੁਰੰਜਾ ਹਜ਼ਾਰ ਚ ਪਹੁੰਚ, ਗੱਡੀ ਕੋ ਆਪ ਦੇ ਪੂਰੇ ਇਕਵੰਜਾ ਦੀ।
ਠੀਕ ਆ, ਇਕਵੰਜਾ ਹਜ਼ਾਰ।
ਹਾਂਜੀ ਹਾਂਜੀ
ਠੀਕ ਲੈ ਵੀ ਸੱਜਣੋ, ਇਕਵੰਜਾ ਹਜ਼ਾਰ ਦੀ ਤਿਲ ਆ ਮਗਰਲੇ ਥਾਂ।
ਹਾਂਜੀ।
ਇਹਦਾ ਦੁੱਧ ਕਿੰਨਾ ਦੱਸਿਆ?
ਦੁੱਧ ਅੱਠ ਲੀਟਰ ਹੈ ਜੀ।
ਅੱਠ ਲੀਟਰ।
ਹਾਂਜੀ ਹਾਂਜੀ
ਆਹ ਕਹਿਤੀ ਆ ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਦੀ। ਹਾਂਜੀ ਹਾਂਜੀ।
ਓਕੇ ਓਕੇ ਓਕੇ, ਵੱਡੀ।
ਵੱਡੀ ਮਹੀਂ। ਹਾਂਜੀ।
ਤੇ ਆਹ ਕਿੰਨੇ ਦੀ ਕਹੀ ਆਪਾਂ?
ਇਹ ਇਕਵੰਜਾ ਦੀ।
ਪੰਜਾਹ ਤੇ ਇੱਕ ਬੂਸ਼ੀ ਤੇ ਆ।
ਹਾਂਜੀ ਹਾਂਜੀ। ਹਾਂ, ਉਹ ਸਾਢੇ ਇਕਵੰਜਾ ਦੀ, ਪਰਲੀ ਪਚਵੰਜਾ ਦੀ।
ਆ ਸਾਢੇ ਇਕਵੰਜਾ ਜੀ, ਪਰਲੀ ਪਚਵੰਜਾ ਹਜ਼ਾਰ।
ਹਾਂਜੀ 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 ਹਾਂਜੀ, ਵਿਖਾ ਦਿੱਤੀਆਂ।
ਇਹ ਅੱਜ ਪੰਜ ਹੀ ਆ ਹਨਾ, ਤੇ ਪੰਜੇ ਵਿਖਾਤੀਆਂ ਨਾ ਤਸੱਲੀ ਨਾਲ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਸਾਰੇ ਭੈਣਾਂ ਭਰਾਵਾਂ ਨੂੰ ਲਾਹੇਵੰਦ ਰਹਿਣ ਸੌਦੇ ਜਿਹੜਾ ਵੀ ਸੱਜਣ।